ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel Zindgi Diyan Baatan ਵਿੱਚ। ਉਮੀਦ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਗੱਲ ਕਰਦੇ ਹਾਂ ਜੀ ਕੋਠੀ ਝਾੜ। ਕੋਠੀ ਝਾੜ ਦੋ ਸ਼ਬਦ ਨੇ। ਘਰ ਵਿੱਚ ਜਦੋਂ ਪੁੱਤਰ ਜਾਂ ਧੀ ਦਾ ਆਪਣਾ ਕਾਰਜ ਹੁੰਦਾ ਹੈਗਾ, ਵਿਆਹ ਹੁੰਦਾ ਹੈਗਾ, ਤਾਂ ਉਸ ਸਮੇਂ ਜਿਹੜੀ ਮਾਂ ਹੈਗੀ ਆਪਣੇ ਪੇਕੇ ਘਰ ਭੇਲੀ ਲੈ ਕੇ ਜਾਂਦੀ ਹੈ। ਭੇਲੀ ਤੋਂ ਭਾਵ ਹੈ ਕਿ ਵਿਆਹ ਤੋਂ ਪਹਿਲਾਂ ਜਦੋਂ ਵਿਆਹ ਕਢਵਾ ਲੈਂਦੇ ਹਨ ਤਾਂ ਉਹ ਪੇਕਿਆਂ ਨੂੰ ਸੱਦਾ ਦੇਣ ਜਾਂਦੀ ਹੈ ਅਤੇ ਪੇਕੇ ਘਰ ਗੁੜ ਅਤੇ ਪਤਾਸੇ ਲੈ ਕੇ ਜਾਂਦੇ ਨੇ ਅਤੇ ਉਹਨੂੰ ਭੇਲੀ ਕਿਹਾ ਜਾਂਦਾ ਹੈ ਜੀ। ਉਹ ਫਿਰ ਭੇਲੀ ਹੈ ਜਿਹੜੀ ਨਾਨਕੇ ਪਰਿਵਾਰ ਵਾਲੇ ਸਾਰੇ ਆਪਣੇ ਆਂਢ ਗੁਆਂਢ ਵਿੱਚ, ਸ਼ਰੀਕੇ ਵਿੱਚ ਵੰਡਦੇ ਨੇ। ਅਤੇ ਜਦੋਂ ਸਾਰਾ ਕਾਰਜ ਨੇਪਰੇ ਚੜ੍ਹ ਜਾਂਦਾ ਹੈ, ਵਿਆਹ ਤੋਂ ਥੋੜ੍ਹੇ ਹੀ ਦਿਨਾਂ ਬਾਅਦ ਮਾਂ ਹੈਗੀ ਜਿਹੜੀ ਉਹ ਫੇਰ ਆਪਣੇ ਪੇਕੇ ਘਰ ਜਾਂਦੀ ਹੈ ਅਤੇ ਉਹ ਕੁਝ ਮਠਿਆਈਆਂ ਲੈ ਕੇ ਜਾਂਦੀ ਹੈ, ਜਿਹੜੇ ਹਲਵਾਈ ਲਾਉਂਦੇ ਨੇ, ਜਿਵੇਂ ਕਿ ਡੱਬੇ ਕੋ ਬਚੀ ਖੁਚੀ ਮਠਿਆਈ ਹੁੰਦੀ ਹੈ, ਲੱਡੂ, ਜਲੇਬੀਆਂ, ਬਰਫੀ, ਪਕੌੜੇ, ਪਕੌੜੀਆਂ, ਬਾਲੂਸ਼ਾਹੀਆਂ, ਨਮਕੀਨ, ਮੱਠੀ, ਮੂੰਗਰਾ, ਇਹ ਸਭ ਕੁਝ ਰਲਿਆ ਮਿਲਿਆ ਹੁੰਦਾ ਹੈਗਾ। ਅਤੇ ਉਹ ਪਹਿਲਾਂ ਜਿਹੜੇ ਹਲਵਾਈ ਨੇ ਉਹ ਮਠਿਆਈ ਬਣਾ ਕੇ ਲਿੱਪੀਆਂ ਪੋਚੀਆਂ ਕੋਠੀਆਂ ਵਿੱਚ ਰੱਖ ਦਿੱਤੀ ਜਾਂਦੀ ਹੈ। ਜਦੋਂ ਇਹ ਕੰਮ ਸਾਰਾ ਨੇਪਰੇ ਚੜ੍ਹ ਜਾਂਦਾ ਵਿਆਹ ਦਾ, ਤਾਂ ਜਿਹੜੀ ਮਾਂ ਹੈਗੀ ਉਹ ਆਪਣੇ ਪੇਕੇ ਘਰ ਵਿੱਚ ਇਹ ਸਾਰਾ ਨਿੱਕ ਸੁੱਕ ਲੈ ਕੇ ਜਾਂਦੀ ਹੈ। ਅਤੇ ਨਿੱਕ ਸੁੱਕ ਜਿੰਨਾ ਵੀ ਹੁੰਦਾ ਹੈਗਾ ਵਿਆਹ ਦਾ, ਉਹਨੂੰ ਸਾਰੇ ਨੂੰ ਆਪਾਂ ਕੋਠੀ ਝਾੜ ਕਹਿੰਦੇ ਹਾਂ। ਇਹ ਵਿਆਹ ਤੋਂ ਪਿੱਛੋਂ ਦਾ ਕਾਰਜ ਹੁੰਦਾ ਹੈ ਜੀ। ਅਤੇ ਵਿਆਹ ਉਹ ਸਾਰੇ ਮਤਲਬ ਕਿ ਆਪਣੇ ਗਲੀ ਗੁਆਂਢ ਦੇ ਵਿੱਚ ਫਿਰ ਕੋਠੀ ਝਾੜ ਨਾਨਕੇ ਨੇ ਜਿਹੜੇ ਉਹ ਵੰਡਦੇ ਨੇ ਅਤੇ ਉਡੀਕ ਹੁੰਦੀ ਹੈ ਸਾਰੇ ਹੀ ਨਾਨਕਿਆਂ ਨੂੰ ਕਿ ਕੋਠੀ ਝਾੜ ਆਵੇਗਾ। ਇਸੇ ਤਰੀਕੇ ਦੇ ਨਾਲ ਮਤਲਬ ਕਿ ਇੱਕ ਚਾਅ ਦੇ ਨਾਲ ਮਾਂ ਆਪਣੇ ਪੇਕੇ ਜਾਂਦੀ ਹੈ ਕੋਠੀ ਝਾੜ ਲੈ ਕੇ। ਸੋ ਕੋਠੀ ਝਾੜ ਦੀ ਓਨੀ ਹੀ ਅਹਿਮੀਅਤ ਹੁੰਦੀ ਹੈ ਜਿੰਨੀ ਕਿ ਸਾਰੇ ਵਿਆਹ ਵਿੱਚ ਸਾਨੂੰ ਹਰ ਇੱਕ ਜੀਅ ਦੀ, ਹਰ ਇੱਕ ਮਹਿਮਾਨ ਦੀ ਉਡੀਕ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਪੇਕਿਆਂ ਨੂੰ ਵੀ, ਧੀ ਦੇ ਪੇਕਿਆਂ ਨੂੰ ਕੋਠੀ ਝਾੜ ਦੀ ਝਾਕ ਹੁੰਦੀ ਹੈ ਅਤੇ ਕੋਠੀ ਝਾੜ ਲੈ ਕੇ ਉਹ ਮਤਲਬ ਸੰਤੁਸ਼ਟੀ ਮਹਿਸੂਸ ਕਰਦੇ ਨੇ ਕਿ ਵਿਆਹ ਹੈਗਾ ਜਿਹੜਾ ਉਹ ਬਹੁਤ ਸੰਪੂਰਨ ਤਰੀਕੇ ਦੇ ਨਾਲ ਪੂਰ ਚੜ੍ਹ ਗਿਆ ਅਤੇ ਉਹ ਖੁਸ਼ੀ ਮਨਾਉਂਦੇ ਨੇ। ਸੋ ਵੀਡੀਓ ਵਧੀਆ ਲੱਗੀ ਹੋਵੇ, ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ। ਮਿਲਦੇ ਹਾਂ ਬਹੁਤ ਜਲਦ ਆਪਣੀ ਨਵੀਂ ਵੀਡੀਓ ਦੇ ਵਿੱਚ। ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਜੀ।